ਜੈ ਹਿੰਦ ਵੀ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫਿਰ ਆਏ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਪੰਜਾਬ GK ਕਲਾਸ ਲੈ ਕੇ। ਤੇ ਦੋਸਤੋ, ਇਹ ਜਿਹੜੀ ਕਲਾਸ ਹੈ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਵਾਸਤੇ ਮੋਸਟ ਇੰਪੋਰਟੈਂਟ ਹੈ, ਬਟ ਇਸ ਤੋਂ ਇਲਾਵਾ ਵੀ ਤੁਸੀਂ ਕੋਈ ਹੋਰ ਐਗਜ਼ਾਮ ਦੇਣਾ ਹੈ ਜਿੱਥੇ ਪੰਜਾਬ ਜੀਕੇ ਪੁੱਛੀ ਜਾਂਦੀ ਹੈ, ਉਹਨਾਂ ਐਗਜ਼ਾਮਾਂ ਵਾਸਤੇ ਵੀ ਤੁਸੀਂ ਆਹ ਕਲਾਸ ਜਿਹੜੀ ਹੈ ਲਗਾ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਆਪਣੇ ਬੈਚ ਵਗੈਰਾ ਵੀ ਚੱਲਦੇ ਹੈ, ਠੀਕ ਹੈ, ਟੈਸਟ ਸੀਰੀਜ਼ ਵੀ ਚੱਲਦੀ ਹੈ ਤੇ ਈ ਬੁੱਕ ਜੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਇਹ ਸਾਰਾ ਕੁਝ ਆਪਣੇ ਐਪ ਦੇ ਉੱਤੇ ਤੁਹਾਨੂੰ ਮਿਲ ਜਾਏਗਾ। ਤੇ ਆਪਣੇ ਐਪ ਦਾ ਨਾਮ ਹੈ ਜੀ ਪੰਜਾਬ ਸਟੱਡੀ ਗਰੁੱਪ, ਠੀਕ ਹੈ। ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰਕੇ ਇਹ ਬੈਚ ਵਗੈਰਾ ਜਾਂ ਈ ਬੁੱਕ ਵਗੈਰਾ ਬਾਏ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਅੱਜ ਦੀ ਕਲਾਸ ਆਪਣੀ ਜਿਹੜੀ ਹੈ ਉਹ ਕੰਟੀਨਿਊ ਕਰਦੇ ਹਾਂ।
ਤਾਂ ਸੀਰੀਜ਼ ਦਾ ਨੈਕਸਟ ਕੁਐਸਚਨ ਤੁਹਾਡੀ ਸਕਰੀਨ ਤੇ ਲੱਗਿਆ ਹੋਇਆ ਹੈ। ਕੁਐਸਚਨ ਪੁੱਛ ਰਿਹਾ ਜੀ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਅਜੋਕੇ ਪੰਜਾਬ ਦੇ ਕੁੱਲ ਜ਼ਿਲ੍ਹੇ ਕਿੰਨੇ ਸਨ? ਬਹੁਤ ਹੀ ਇੰਪੋਰਟੈਂਟ ਕੁਐਸਚਨ। ਉੱਨੀ ਸੌ ਛਿਆਹਠ ਦਾ ਜਿਹੜਾ ਪੰਜਾਬ ਸੀ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਜਿਹੜਾ ਆਪਣਾ ਅੱਜ ਵਾਲਾ ਪੰਜਾਬ ਬਣਿਆ ਸੀ, ਉਸ ਟਾਈਮ ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਸੀ, ਤੁਸੀਂ ਦੱਸਣਾ ਹੈ। ਤੇ ਦੱਸੋ ਫਿਰ ਫਟਾਫਟ, ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਗਿਆਰਾਂ ਜ਼ਿਲ੍ਹੇ, ਆਪਸ਼ਨ ਬੀ, ਧਿਆਨ ਰੱਖਿਓ, ਠੀਕ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਪੇਪਸੂ ਕਦੋਂ ਬਣਿਆ? ਇਸ ਦੇ ਬਾਰੇ ਉਂਝ ਤਾਂ ਆਪਾਂ ਗੱਲਬਾਤ ਕਰ ਚੁੱਕੇ ਹਾਂ, ਬਟ ਅੱਜ ਇਸ ਦਾ ਪ੍ਰੋਪਰ ਕੁਐਸਚਨ ਵੀ ਬਣਿਆ ਹੋਇਆ ਕਿ ਪੇਪਸੂ ਕਦੋਂ ਬਣਿਆ, ਦੱਸੋ ਫਟਾਫਟ। ਤੇ ਮੋਸਟਲੀ ਜੋ ਨਾ ਬਿਲਕੁਲ ਸਹੀ ਜਵਾਬ ਹੋਣਾ ਚਾਹੀਦਾ ਜੀ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਪੇਪਸੂ ਬਣਿਆ ਸੀ ਜੀ ਮਈ ਉੱਨੀ ਸੌ ਅੜਤਾਲੀ ਵਿੱਚ, ਠੀਕ ਹੈ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਸੱਚਰ ਫਾਰਮੂਲਾ ਕਦੋਂ ਹੋਂਦ ਵਿੱਚ ਆਇਆ? ਸੱਚਰ ਫਾਰਮੂਲਾ ਕਾਫੀ ਇੰਪੋਰਟੈਂਟ ਹੈ, ਧਿਆਨ ਰੱਖਿਓ। ਹੋਂਦ ਵਿੱਚ ਕਦੋਂ ਆਇਆ, ਇਹ ਤੁਸੀਂ ਹੁਣ ਫਟਾਫਟ ਦੱਸ ਦਿਓ। ਸੱਚਰ ਫਾਰਮੂਲਾ ਕਦੋਂ ਹੋਂਦ ਵਿੱਚ ਆਇਆ ਜੀ? ਇਹ ਆਇਆ ਸੀ ਜੀ ਦੋ ਅਕਤੂਬਰ ਉੱਨੀ ਸੌ ਉਣੰਜਾ ਦੇ ਵਿੱਚ, ਠੀਕ ਹੈ। ਆਪਸ਼ਨ ਏ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ ਜੀ। ਉੱਨੀ ਸੌ ਉਣੰਜਾ ਦੇ ਵਿੱਚ ਸੱਚਰ ਫਾਰਮੂਲਾ ਜਿਹੜਾ ਹੈ ਹੋਂਦ ਵਿੱਚ ਆਇਆ ਸੀ, ਠੀਕ ਹੈ। ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਆ। ਤਾਂ ਇੱਥੇ ਪੁੱਛਿਆ ਗਿਆ ਜੀ, ਲੌਂਗੋਵਾਲ ਸਮਝੌਤਾ ਹਰਚੰਦ ਸਿੰਘ ਲੌਂਗੋਵਾਲ ਅਤੇ ਡੈਸ਼ ਵਿਚਕਾਰ ਹੋਇਆ ਸੀ। ਲੌਂਗੋਵਾਲ ਸਮਝੌਤਾ ਜਿਹੜਾ ਪੰਜਾਬ ਦਾ ਕਾਫੀ ਇੰਪੋਰਟੈਂਟ ਸਮਝੌਤਾ ਹੈ। ਤੁਸੀਂ ਦੱਸਣਾ ਹੈ, ਇਹ ਹਰਚੰਦ ਸਿੰਘ ਲੌਂਗੋਵਾਲ ਅਤੇ ਹੋਰ ਕਿਹੜਾ ਦੂਜਾ ਬੰਦਾ ਸੀ ਜਿਸ ਦੇ ਵਿਚਕਾਰ ਹੋਇਆ ਸੀ? ਦੱਸੋ ਫਟਾਫਟ, ਸਾਰੇ ਜਵਾਬ ਦੱਸੋ ਬਾਈ, ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਰਾਜੀਵ ਗਾਂਧੀ, ਠੀਕ ਹੈ। ਲੌਂਗੋਵਾਲ ਸਮਝੌਤਾ ਜਿਹੜਾ ਹੈ ਹਰਚੰਦ ਸਿੰਘ ਲੌਂਗੋਵਾਲ ਤੇ ਰਾਜੀਵ ਗਾਂਧੀ ਵਿਚਾਲੇ ਹੋਇਆ ਸੀ। ਕਦੋਂ ਹੋਇਆ ਸੀ ਜੀ? ਇਹ ਹੋਇਆ ਸੀ ਜੁਲਾਈ ਉੱਨੀ ਸੌ ਪਚਾਸੀ ਦੇ ਵਿੱਚ, ਠੀਕ ਹੈ। ਜੁਲਾਈ ਉੱਨੀ ਸੌ ਪਚਾਸੀ ਦੇ ਵਿੱਚ ਇਹ ਸਮਝੌਤਾ ਹੋਇਆ ਸੀ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਪੂਰਬੀ ਪੰਜਾਬ ਦੀ ਕਿੰਨੀਆਂ ਰਿਆਸਤਾਂ ਇੱਕ ਇਕੱਲਾ ਰਾਜ ਪੇਪਸੂ ਬਣਾਉਣ ਦੇ ਲਈ ਇਕੱਠੀਆਂ ਹੋਈਆਂ ਸੀ? ਇਹ ਲਾਸਟ ਈਅਰ ਪੇਪਰ ਵਿੱਚ ਪੁੱਛਿਆ ਗਿਆ ਸੀ ਕਿ ਪੂਰਬੀ ਪੰਜਾਬ ਦੇ ਕਿੰਨੇ ਰਿਆਸਤਾਂ ਨੇ ਇਕੱਠੇ ਹੋ ਕੇ ਪੈਪਸੂ ਬਣਾਇਆ ਸੀ। ਕੁੱਲ ਮਿਲਾ ਕੇ ਬਸ ਆਹੀ ਦੱਸਣਾ ਹੈ।
ਦੱਸੋ ਫਟਾਫਟ, ਕਿੰਨੀ ਰਿਆਸਤਾਂ ਇਕੱਠੀ ਹੋਈ ਸੀ ਜੀ? ਬਿਲਕੁਲ ਅੱਠ ਰਿਆਸਤਾਂ ਇਕੱਠੀ ਹੋਈ ਸੀ, ਠੀਕ ਹੈ। ਤੇ ਅੱਠ ਰਿਆਸਤਾਂ ਨੇ ਮਿਲ ਕੇ ਕੀ ਬਣਾਇਆ ਸੀ ਜੀ? ਪੇਪਸੂ। ਧਿਆਨ ਰੱਖਿਓ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਆ ਤਾਂ ਇੱਥੇ ਪੁੱਛਿਆ ਗਿਆ ਜੀ, ਪੂਰਬੀ ਤੇ ਪੱਛਮੀ ਪੰਜਾਬ ਦੀ ਹੱਦਬੰਦੀ ਸੰਬੰਧੀ ਕਮਿਸ਼ਨ ਦਾ ਪ੍ਰਧਾਨ ਕੌਣ ਸੀ? ਪੂਰਬੀ ਤੇ ਪੱਛਮੀ ਪੰਜਾਬ ਦੀ ਜਿੱਥੇ ਗੱਲ ਆ ਜੇ ਤਾਂ ਫਟਾਕ ਤੋਂ ਤੁਸੀਂ ਸਮਝਣਾ ਹੈ ਗੱਲ ਹੋ ਰਹੀ ਹੈ ਜੀ ਉੱਨੀ ਸੌ ਸੰਤਾਲੀ ਦੀ, ਠੀਕ ਹੈ। ਤੁਸੀਂ ਹੁਣ ਦੱਸਣਾ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਹੱਦਬੰਦੀ ਸੰਬੰਧੀ ਕਮਿਸ਼ਨ ਦਾ ਪ੍ਰਧਾਨ ਕੌਣ ਸੀ? ਬਹੁਤ ਹੀ ਇਸ ਦੇ ਨਾਂ ਤੇ ਇੱਕ ਲਾਈਨ ਵੀ ਬਣੀ ਹੋਈ ਹੈ, ਕਾਫੀ ਫੇਮਸ ਲਾਈਨ ਹੈ। ਫਟਾਫਟ ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਸਹੀ ਜਵਾਬ ਹੋਏਗਾ ਜੀ ਰੈਡ ਕਲਿਫ, ਠੀਕ ਹੈ। ਪੂਰਬੀ ਤੇ ਪੱਛਮੀ ਪੰਜਾਬ ਦੇ ਵਿਚਾਲੇ ਜਿਹੜੀ ਹੱਦ ਬਣਾਈ ਗਈ ਸੀ, ਉਸ ਕਮਿਸ਼ਨ ਦਾ ਪ੍ਰਧਾਨ ਜਿਹੜਾ ਹੈ ਉਹ ਸੀ ਜੀ ਰੈਡ ਕਲਿਫ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ, ਧਿਆਨ ਰੱਖਿਓ। ਤੇ ਰੈਡ ਕਲਿਫ ਦੇ ਨਾਲ ਨਾਲ ਜਿਹੜੇ ਹੋਰ ਬੰਦੇ ਸੀ, ਥੋੜਾ ਜਿਹਾ ਉਹਨਾਂ ਬਾਰੇ ਵੀ ਧਿਆਨ ਰੱਖਿਓ। ਇੱਕ ਤਾਂ ਸੀ ਜੀ ਦੀਨ ਮੁਹੰਮਦ, ਠੀਕ ਹੈ, ਇੱਕ ਸੀ ਜੀ ਮੁਹੰਮਦ ਮੁਨੀਰ ਤੇ ਇੱਕ ਸੀ ਜੀ ਮਿਹਰ ਚੰਦ। ਇਹ ਤਿੰਨ ਬੰਦੇ ਹੋਰ ਸੀ ਇਹਦੇ ਕਮਿਸ਼ਨ ਦੇ ਵਿੱਚ ਤੇ ਇਹ ਸੀ ਜੀ ਹੈੱਡ, ਠੀਕ ਹੈ, ਧਿਆਨ ਰੱਖਿਓ। ਅੱਗੇ ਚਲੀਏ, ਚਲੋ ਇਸ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਸੰਯੁਕਤ ਪੰਜਾਬ ਦੇ ਕੁੱਲ ਖੇਤਰਫਲ ਦਾ ਕਿੰਨੇ ਪ੍ਰਤੀਸ਼ਤ ਪੱਛਮੀ ਪੰਜਾਬ ਦੇ ਹਿੱਸੇ ਆਇਆ ਸੀ? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਥੋੜੇ ਧਿਆਨ ਨਾਲ ਤੁਸੀਂ ਇਸ ਦਾ ਜਵਾਬ ਦੇਣਾ ਹੈ ਤੇ ਇਹ ਗੱਲ ਧਿਆਨ ਦੇ ਵਿੱਚ ਰੱਖਿਓ, ਜਦੋਂ ਵੀ ਪੂਰਬੀ ਪੰਜਾਬ ਜਾਂ ਫਿਰ ਪੱਛਮੀ ਪੰਜਾਬ ਦੀ ਗੱਲ ਚੱਲੇ ਤਾਂ ਤੁਸੀਂ ਫਟਾਕ ਤੋਂ ਸਮਝਣਾ ਕਿ ਗੱਲ ਹੋ ਰਹੀ ਹੈ ਜੀ ਉੱਨੀ ਸੌ ਸੰਤਾਲੀ ਵਾਲੀ ਵੰਡ ਦੀ, ਠੀਕ ਹੈ। ਤਾਂ ਬਸ ਕੁਐਸਚਨ ਆਹੀ ਪੁੱਛਣਾ ਚਾਹੁੰਦਾ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਆਪਣਾ ਪੰਜਾਬ ਸੀ, ਵੰਡ ਤੋਂ ਬਾਅਦ ਉਸ ਪੰਜਾਬ ਦਾ ਕਿੰਨੇ ਪਰਸੈਂਟ ਏਰੀਆ ਪਾਕਿਸਤਾਨ ਨੂੰ ਦਿੱਤਾ ਗਿਆ? ਤੇ ਏਰੀਆ ਕਾਫੀ ਵੱਡਾ ਸੀ। ਦੱਸੋ ਫਟਾਫਟ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਡੀ, ਧਿਆਨ ਰੱਖਿਓ, ਠੀਕ ਹੈ। ਛਿਆਹਠ ਪਰਸੈਂਟ ਏਰੀਆ ਜਿਹੜਾ ਉਹ ਪਾਕਿਸਤਾਨੀ ਪੰਜਾਬ ਨੂੰ ਦਿੱਤਾ ਗਿਆ, ਜਿਹਨੂੰ ਪੱਛਮੀ ਪੰਜਾਬ ਕਿਹਾ ਜਾਂਦਾ ਸੀ, ਤੇ ਆਪਣੇ ਕੋਲ ਯਾਨੀ ਕਿ ਇੰਡੀਆ ਵਾਲੇ ਪੰਜਾਬ ਕੋਲ ਬਚਿਆ ਸੀ ਸਿਰਫ ਚੌਂਤੀ ਪਰਸੈਂਟ ਏਰੀਆ, ਠੀਕ ਹੈ, ਜਿਹਨੂੰ ਆਪਾਂ ਪੂਰਬੀ ਪੰਜਾਬ ਕਹਿੰਦੇ ਸੀ। ਅੱਗੇ ਜਾ ਕੇ ਫਿਰ ਇਸ ਦੀ ਇੱਕ ਹੋਰ ਵੰਡ ਕਰ ਦਿੱਤੀ ਜਾਂਦੀ ਹੈ, ਕਹਿੰਦੇ ਜੀ ਭਾਸ਼ਾ ਦੇ ਆਧਾਰ ਤੇ ਵੰਡਾਂਗੇ। ਇੱਕ ਹੋਰ ਵੰਡ ਹੋਈ ਤੇ ਪੰਜਾਬ ਦੇ ਕੋਲ ਅੱਜ ਮੌਜੂਦਾ ਪੰਜਾਬ ਦੇ ਕੋਲ ਏਰੀਆ ਰਹਿ ਗਿਆ ਜੀ ਸਿਰਫ ਵੀਹ ਪਰਸੈਂਟ। ਚੀਜ਼ਾਂ ਦੇਖ ਰਹੇ ਹੋ ਤੁਸੀਂ, ਰੀਜ਼ਨ ਬਣਦੇ ਆ, ਕਦੇ ਧਰਮ ਬਣ ਜਾਂਦਾ, ਕਦੇ ਭਾਸ਼ਾ ਬਣ ਜਾਂਦੀ ਹੈ ਤੇ ਟੋਟੇ ਹੋ ਜਾਂਦੇ ਆਪਣੇ ਸਟੇਟ ਪੰਜਾਬ ਦੀ। ਤਾਂ ਜਿੰਨੇ ਵੀ ਤੁਸੀਂ ਜਵਾਨ ਹੋ, ਆਉਣ ਵਾਲੇ ਟਾਈਮ ਦੇ ਵਿੱਚ ਕੋਸ਼ਿਸ਼ ਕਰਿਓ ਕਿ ਸਾਰੇ ਪੰਜਾਬ ਨੂੰ ਇਕਜੁੱਟ ਕਰਕੇ ਰੱਖ ਸਕੋ। ਕੋਈ ਵੀ ਰੀਜ਼ਨ ਇਹੋ ਜਿਹਾ ਨਾ ਬਣੇ ਪੰਜਾਬ ਦੇ ਵਿੱਚ ਕਿ ਉਸਦੇ ਫੇਰ ਤੋਂ ਟੋਟੇ ਹੋ ਜਾਣ, ਠੀਕ ਹੈ। ਇਹ ਤੁਸੀਂ ਕੋਸ਼ਿਸ਼ ਕਰਨੀ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ ਤੇ ਨੈਕਸਟ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਜੀ, ਪੰਜਾਬ ਦੀ ਵੰਡ ਉੱਨੀ ਸੌ ਸੰਤਾਲੀ ਈਸਵੀ ਦੀ ਕਿਹੜੀ ਯੋਜਨਾ ਅਧੀਨ ਹੋਈ ਸੀ? ਆਪਣਾ ਜਿਹੜਾ ਪੰਜਾਬ ਵੰਡਿਆ ਗਿਆ ਸੀ, ਐਦਾਂ ਹੀ ਨਹੀਂ ਵੰਡਿਆ ਗਿਆ, ਇੱਕ ਯੋਜਨਾ ਵੀ ਬਣਾਈ ਗਈ ਸੀ। ਤੁਸੀਂ ਦੱਸਣਾ ਹੈ ਕਿ ਉਹ ਯੋਜਨਾ ਕਿਹੜੀ ਸੀ। ਫਿਰ ਇੱਕ ਕਮਿਸ਼ਨ ਬਿਠਾਇਆ ਗਿਆ, ਠੀਕ ਹੈ। ਤਾਂ ਤੁਸੀਂ ਯੋਜਨਾ ਦੀ ਦੱਸੋ ਵੀ ਯੋਜਨਾ ਕਿਹੜੀ ਸੀ, ਕਿਸੇ ਜਵਾਨ ਨੂੰ ਪਤਾ ਹੈ?
ਬਿਲਕੁਲ ਸਹੀ ਜਵਾਬ ਹੋਏਗਾ ਜੀ ਮਾਊਂਟ ਬੈਟਨ ਯੋਜਨਾ। ਠੀਕ ਹੈ, ਇਸੇ ਯੋਜਨਾ ਦੇ ਤਹਿਤ ਜਿਹੜੀ ਹੈ ਵੰਡ ਹੋਈ ਸੀ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਜੀ ਵੰਡ ਤੋਂ ਪਹਿਲਾਂ ਸੰਯੁਕਤ ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹੇ ਸੀ? ਵੰਡ ਤੋਂ ਪਹਿਲਾਂ ਮਤਲਬ ਉੱਨੀ ਸੌ ਸੰਤਾਲੀ ਵੇਲੇ ਦੀ ਗੱਲ ਹੋ ਰਹੀ ਹੈ। ਤੁਸੀਂ ਦੱਸਣਾ ਹੈ ਕਿ ਉੱਨੀ ਸੌ ਸੰਤਾਲੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜਾ ਆਪਣਾ ਪੰਜਾਬ ਸੀ ਉਸ ਦੇ ਵਿੱਚ ਕਿੰਨੇ ਡਿਸਟ੍ਰਿਕਟ ਸੀ? ਕਿਸੇ ਜਵਾਨ ਨੂੰ ਪਤਾ ਹੈ? ਇਹ ਚੀਜ਼ਾਂ I think ਆਪਾਂ ਪਹਿਲਾਂ ਕਵਰ ਕਰ ਚੁੱਕੇ ਹਾਂ, ਬਟ ਪ੍ਰੋਪਰ ਕੁਐਸਚਨ ਨਹੀਂ ਬਣਾਏ ਸੀ ਇਸ ਦੇ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਉਨੱਤੀ, ਆਪਸ਼ਨ ਬੀ ਧਿਆਨ ਰੱਖਿਓ। ਠੀਕ ਹੈ, ਉਨੱਤੀ ਡਿਸਟ੍ਰਿਕਟ ਸੀ। ਅੱਗੇ ਚੱਲੀਏ, ਚਲੋ ਇਹ ਜਿਹੜੇ ਉਨੱਤੀ ਡਿਸਟ੍ਰਿਕਟ ਸੀ ਇਹਨਾਂ ਦੇ ਵਿੱਚੋਂ ਤੇਰਾਂ ਡਿਸਟ੍ਰਿਕਟ ਆਪਣੇ ਕੋਲ ਬਚੇ ਸੀ ਤੇ ਉੱਨੀ ਡਿਸਟ੍ਰਿਕਟ ਜਿਹੜੇ ਉਹ ਪਾਕਿਸਤਾਨ ਨੂੰ ਦੇ ਦਿੱਤੇ ਗਏ ਸੀ। ਤੇ ਪਾਕਿਸਤਾਨ ਨੂੰ ਪੰਜਾਬ ਦਾ ਇੱਕ ਬਹੁਤ ਵੱਡਾ ਹਿੱਸਾ, ਤਕਰੀਬਨ ਸੱਤਰ ਪਰਸੈਂਟ ਹੀ ਕਹਿ ਸਕਦੇ ਹੋ, ਛਿਆਹਠ ਪਰਸੈਂਟ ਏਰੀਆ ਪਾਕਿਸਤਾਨ ਨੂੰ ਦਿੱਤਾ ਗਿਆ ਸੀ ਤੇ ਆਪਣੇ ਕੋਲ ਸਿਰਫ ਤੇਰਾਂ ਡਿਸਟ੍ਰਿਕਟ ਜਿਹੜੇ ਆ ਉਹ ਬਚੇ ਸੀ। ਠੀਕ ਹੈ, ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਜੀ ਬੱਬਰ ਅਕਾਲੀ ਲਹਿਰ ਦਾ ਸੰਸਥਾਪਕ ਕੌਣ ਸੀ? ਬੱਬਰ ਅਕਾਲੀ ਲਹਿਰ ਬਾਰੇ ਸੁਣਿਆ ਹੋਵੇਗਾ, ਬਸ ਤੁਸੀਂ ਆਹੀ ਦੱਸਣਾ ਕਿ ਇਸ ਦਾ ਸੰਸਥਾਪਕ ਕੌਣ ਸੀ। ਫਟਾਫਟ ਤੋਂ ਦੱਸੋ ਬਾਈ ਸਾਰੇ ਜਵਾਬ, ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਚੈੱਕ ਕਰ ਲਿਓ, ਕਿਸ਼ਨ ਸਿੰਘ ਗੜਗੱਜ। ਠੀਕ ਹੈ, ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ ਤੇ ਕਿਸ਼ਨ ਸਿੰਘ ਗੜਗੱਜ ਦੇ ਨਾਲ ਸੀ ਜੀ ਮਾਸਟਰ ਮੋਤਾ ਸਿੰਘ। ਠੀਕ ਹੈ, ਇਹ ਚੀਜ਼ ਵੀ ਧਿਆਨ ਰੱਖਿਓ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ ਸੈਂਟਰਲ ਸਿੱਖ ਲੀਗ ਦੀ ਸਥਾਪਨਾ ਕਦੋਂ ਹੋਈ ਸੀ? ਠੀਕ ਹੈ, ਸੈਂਟਰਲ ਸਿੱਖ ਲੀਗ ਦੀ ਸਥਾਪਨਾ ਕਦੋਂ ਕੀਤੀ ਗਈ ਜਾਂ ਫਿਰ ਕਦੋਂ ਹੋਈ ਸੀ? ਦੱਸੋ ਫਟਾਫਟ, ਸਾਰੇ ਜਵਾਨ ਟਰਾਈ ਕਰੋ ਬਈ, ਫਟਾਫਟ ਦੱਸੋ। ਇਹ ਕੁਐਸਚਨ ਜਿਹੜੇ ਕਾਫੀ ਇੰਪੋਰਟੈਂਟ ਹੈ, ਧਿਆਨ ਰੱਖਿਓ ਇਹਨਾਂ ਨੂੰ। ਠੀਕ ਹੈ, ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਉਨੱਤੀ ਦਸੰਬਰ ਉੱਨੀ ਸੌ ਉੱਨੀ। ਠੀਕ ਹੈ, ਉਨੱਤੀ ਦਸੰਬਰ ਉੱਨੀ ਸੌ ਉੱਨੀ ਨੂੰ ਸੈਂਟਰਲ ਸਿੱਖ ਲੀਗ ਦੀ ਜਿਹੜੀ ਸਥਾਪਨਾ ਹੈ ਉਹ ਕਰੀ ਗਈ ਸੀ, ਧਿਆਨ ਰੱਖਿਓ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ ਬੱਬਰ ਅਕਾਲੀ ਲਹਿਰ ਦਾ ਜਨਮ ਕਦੋਂ ਹੋਇਆ? ਇਹ ਲਾਸਟ ਈਅਰ ਪੇਪਰਾਂ ਵਿੱਚ ਪੁੱਛਿਆ ਗਿਆ ਸੀ। ਠੀਕ ਹੈ, ਬੱਬਰ ਅਕਾਲੀ ਲਹਿਰ ਦਾ ਜਨਮ ਕਦੋਂ ਹੋਇਆ? ਦੱਸੋ ਸਾਰੇ ਜਵਾਨ, ਜਿਨ੍ਹਾਂ ਨੇ ਵੀ ਲਾਸਟ ਈਅਰ ਪੇਪਰ ਦਿੱਤੇ ਸੀ ਸਾਰਿਆਂ ਨੂੰ ਪਤਾ ਹੋਵੇਗਾ। ਦੱਸੋ ਫਟਾਫਟ ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਹੋਏਗਾ ਜੀ ਬੱਬਰ ਅਕਾਲੀ ਲਹਿਰ ਦਾ ਜਨਮ ਹੋਇਆ ਸੀ ਜੀ ਉੱਨੀ ਸੌ ਇੱਕੀ ਦੇ ਵਿੱਚ। ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਠੀਕ ਹੈ, ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਹੈ ਜੀ ਪੰਜਾਬ ਰਾਜ ਨੂੰ ਅੰਗਰੇਜ਼ੀ ਸਾਮਰਾਜ ਦੇ ਵਿੱਚ ਕਦੋਂ ਮਿਲਾਇਆ ਗਿਆ? ਇਹ ਤਾਂ ਬਾਹਲੀ ਪੁਰਾਣੀ ਗੱਲ ਹੋ ਰਹੀ ਹੈ, ਹਿਸਟਰੀ ਦਾ ਕੋਈ ਕੁਐਸਚਨ ਆ ਗਿਆ। ਚਲੋ ਦੱਸੋ ਪੰਜਾਬ ਰਾਜ ਨੂੰ ਅੰਗਰੇਜ਼ੀ ਸਾਮਰਾਜ ਦੇ ਵਿੱਚ ਕਦੋਂ ਮਿਲਾਇਆ ਗਿਆ? ਦੱਸੋ ਫਟਾਫਟ। ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਅਠਾਰਾਂ ਸੌ ਉਣੰਜਾ। ਪ੍ਰੋਪਰ ਡੇਟ ਦੀ ਗੱਲ ਕਰੀਏ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ। ਠੀਕ ਹੈ, ਧਿਆਨ ਰੱਖਿਓ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਪੰਜਾਬ ਜਿਹੜਾ ਹੈ ਉਹ ਬ੍ਰਿਟਿਸ਼ ਸਾਮਰਾਜ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਸੀ। ਬਾਕੀ ਤੁਸੀਂ ਮੋਸਟਲੀ ਤਾਂ ਈਅਰ ਹੀ ਧਿਆਨ ਰੱਖਣਾ ਹੈ ਅਠਾਰਾਂ ਸੌ ਉਣੰਜਾ। ਇੰਨੀ ਕਲੋਜ਼ ਡੇਟ ਪੇਪਰ ਵਿੱਚ ਤੁਹਾਨੂੰ ਨਹੀਂ ਦਿੱਤੀ ਜਾਵੇਗੀ। ਜੇ ਕੋਈ ਹਾਈ ਲੈਵਲ ਪੇਪਰ ਹੋਇਆ, ਜਿਵੇਂ ਕਿ ਐਸਆਈ ਦਾ ਹੋ ਗਿਆ, ਹੈੱਡ ਕਾਂਸਟੇਬਲ ਦਾ ਹੋ ਗਿਆ, ਉੱਥੇ ਹੋ ਸਕਦਾ ਥੋੜ੍ਹੀ ਜਿਹੀ ਕਲੋਜ਼ ਹੋ ਜੇ, ਬਟ ਫਿਰ ਵੀ ਇੰਨੀ ਕਲੋਜ਼ ਡੇਟ ਤੁਹਾਨੂੰ ਨਹੀਂ ਦਿੱਤੀ ਜਾਵੇਗੀ। ਸਿਰਫ ਤੁਸੀਂ ਈਅਰ ਮੋਸਟਲੀ ਧਿਆਨ ਰੱਖਣਾ ਹੈ ਅਠਾਰਾਂ ਸੌ ਉਣੰਜਾ। ਇਸ ਤੋਂ ਅੱਗੇ ਚਾਹੋ ਤਾਂ ਤੁਸੀਂ ਮੰਥ ਯਾਦ ਰੱਖ ਸਕਦੇ ਹੋ, ਬਾਕੀ ਕੋਈ ਜ਼ਰੂਰੀ ਨਹੀਂ ਹੈ, ਬਸ ਈਅਰ ਧਿਆਨ ਰੱਖਿਓ। ਪੰਜਾਬ ਰਾਜ ਨੂੰ ਅੰਗਰੇਜ਼ੀ ਸਾਮਰਾਜ ਦੇ ਵਿੱਚ ਅਠਾਰਾਂ ਸੌ ਉਣੰਜਾ ਵਿੱਚ ਸ਼ਾਮਲ
ਕਰਿਆ ਗਿਆ ਸੀ। ਠੀਕ ਹੈ, ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ ਬੱਬਰ ਅਕਾਲੀ ਨੇਤਾ ਕਿਸ਼ਨ ਸਿੰਘ ਗੜਗੱਜ, ਠੀਕ ਹੈ, ਤੇ ਉਸ ਦੇ ਸਾਥੀਆਂ ਨੂੰ ਕਦੋਂ ਸ਼ਹੀਦ ਕੀਤਾ ਗਿਆ? ਇੱਕ ਤਾਂ ਧਿਆਨ ਰੱਖਿਓ ਕਿ ਬੱਬਰ ਅਕਾਲੀ ਲਹਿਰ ਜਿਹੜੀ ਸੀ ਉਸ ਦੇ ਨੇਤਾ ਸੀ ਕਿਸ਼ਨ ਸਿੰਘ ਗੜਗੱਜ, ਇਹਨਾਂ ਦੇ ਨਾਲ ਕੌਣ ਸੀ? ਮਾਸਟਰ ਮੋਤਾ ਸਿੰਘ। ਹੁਣ ਤੁਸੀਂ ਦੱਸਣਾ ਹੈ ਕਿ ਇਹਨਾਂ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਕਦੋਂ ਸ਼ਹੀਦ ਕੀਤਾ ਗਿਆ। ਦੱਸੋ ਫਟਾਫਟ ਸਾਰੇ ਜਵਾਬ। ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਧਿਆਨ ਰੱਖਿਓ ਉੱਨੀ ਸੌ ਛੱਬੀ, ਠੀਕ ਹੈ, ਸਤਾਈ ਫਰਵਰੀ ਉੱਨੀ ਸੌ ਛੱਬੀ ਇਸ ਸਵਾਲ ਦਾ ਬਿਲਕੁਲ ਐਕਿਊਰੇਟ ਆਨਸਰ ਹੋਏਗਾ, ਧਿਆਨ ਰੱਖਣਾ ਹੈ, ਇਸ ਦਿਨ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਲਾਸ ਤੇ ਕਲਾਸ ਨੂੰ ਵੱਧ ਤੋਂ ਵੱਧ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਇਸ ਤੋਂ ਇਲਾਵਾ ਆਪਣਾ ਫ੍ਰੀ ਵਾਲਾ ਜਿਹੜਾ ਗਰੁੱਪ ਹੈ, ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਆਪਣਾ ਫ੍ਰੀ ਵਾਲਾ ਟੈਲੀਗ੍ਰਾਮ ਗਰੁੱਪ ਤੁਸੀਂ ਜੁਆਇਨ ਕਰ ਸਕਦੇ ਹੋ। ਤੇ ਟੈਲੀਗ੍ਰਾਮ ਦੇ ਵਿੱਚ ਬਿਨਾਂ ਸਪੇਸ ਤੁਸੀਂ ਲਿਖਣਾ ਜੀ ਪੰਜਾਬ ਗਰੁੱਪ ਡੀ। ਸਾਈਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਸ ਤਰੀਕੇ ਦਾ ਆਪਣਾ ਗਰੁੱਪ ਹੈ, ਇਹਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਤੇ ਆਪਣਾ ਜਿਹੜਾ ਐਪ ਹੈ ਉਹ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਜੀ। ਉਹ ਨਾਂ ਹੈ ਜੀ ਆਪਣੇ ਐਪ ਦਾ ਪੰਜਾਬ ਸਟੱਡੀ ਗਰੁੱਪ, ਠੀਕ ਹੈ। ਇਹ ਐਪ ਜਿਹੜਾ ਪਲੇ ਸਟੋਰ ਤੋਂ ਡਾਊਨਲੋਡ ਕਰ ਲਿਓ। ਉਸ ਦੇ ਵਿੱਚ ਆਪਣਾ ਪੰਜਾਬੀ ਪੇਪਰ ਏ ਵਾਸਤੇ ਬੇਚ ਜਿਹੜਾ ਕੰਟੀਨਿਊ ਚੱਲ ਰਿਹਾ ਹੈ, ਠੀਕ ਹੈ। ਈ ਬੁੱਕ ਉੱਥੋਂ ਤੁਸੀਂ ਬਾਈ ਕਰ ਸਕਦੇ ਹੋ। ਜੇ ਤੁਸੀਂ ਪੀ ਟ੍ਰਿਪਲ ਐਸ ਬੀ ਦੇ ਐਗਜ਼ਾਮਾਂ ਵਾਸਤੇ ਟੈਸਟ ਸੀਰੀਜ਼ ਲੈਣੀ ਹੈ ਤਾਂ ਵੀ ਤੁਹਾਨੂੰ ਐਪ ਦੇ ਉੱਤੇ ਮਿਲ ਜੇਗੀ। ਸੋ ਇਹ ਸਾਰਾ ਕੁਝ ਤੁਸੀਂ ਆਪਣੇ ਐਪ ਤੋਂ ਲੈ ਸਕਦੇ ਹੋ, ਚਾਹੋ ਤਾਂ ਡਾਊਨਲੋਡ ਕਰ ਲਿਓ ਜੀ, ਠੀਕ ਹੈ। ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਏ, ਕੋਈ ਡਾਊਟ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ।